ਪਹਿਲੀ ਮਜ਼ੇਦਾਰ ਪਹੇਲੀ, ਮੈਨੂੰ ਦੱਸੋ ਉਹ ਕਿਹੜੀ ਚੀਜ਼ ਹੈ ਜੋ ਹਮੇਸ਼ਾ ਰਾਤ ਨੂੰ ਬਾਹਰ ਕੱਢ ਕੇ ਸੌਂਦੇ ਹਾਂ? ਇਸ ਦਾ ਸਹੀ ਜਵਾਬ ਹੈ ਚੱਪਲ। ਦੂਸਰੀ ਪਹੇਲੀ, ਮੈਨੂੰ ਦੱਸੋ ਕਿ ਕੁੜੀਆਂ ਕਿਸੇ ਹੋਰ ਦੀ ਜਾਇਦਾਦ ਹਨ ਅਤੇ ਮੁੰਡੇ ਕੀ ਹਨ? ਇਸ ਦਾ ਸਹੀ ਜਵਾਬ ਹੈ ਮੁੰਡੇ ਚੋਰ ਹਨ। ਤੀਸਰੀ ਪਹੇਲੀ, ਮੈਨੂੰ ਦੱਸੋ ਕਿ ਤੁਹਾਡੇ ਪੈਸਿਆਂ ਨੂੰ ਸੈਂਕੜਿਆਂ ਵਿੱਚ ਦੁੱਗਣਾ ਕਰ ਸਕਦੇ ਹਾਂ? ਇਸ ਦਾ ਸਹੀ ਜਵਾਬ ਹੈ ਤੁਹਾਡੀ ਕਲਪਨਾ ਦੇ ਵਿੱਚ। ਚੌਥੀ ਪਹੇਲੀ, ਦੱਸੋ ਉਹ ਕਿਹੜਾ ਪੰਛੀ ਹੈ ਜਿਹੜਾ ਕਦੇ ਉੱਡ ਨਹੀਂ ਸਕਦਾ? ਜਿਹੜਾ ਪੰਛੀ ਮਰ ਜਾਂਦਾ, ਉਹ ਕਦੇ ਉੱਡ ਨਹੀਂ ਸਕਦਾ। ਪੰਜਵੀਂ ਪਹੇਲੀ, ਇੱਕ ਵਾਰ ਵਿਅਕਤੀ ਜਦੋਂ ਸੋਚਦਾ ਹੈ ਕਿ ਉਹ ਫੇਸਬੁੱਕ ਦੀ ਵਰਤੋਂ ਬੰਦ ਕਰ ਦੇਵੇਗਾ, ਪਰ ਇਹ ਅਜਿਹਾ ਕਰਨ ਦੇ ਯੋਗ ਨਹੀਂ ਹੈ, ਪਰ ਕਿਉਂ? ਇਸ ਦਾ ਜਵਾਬ ਹੈ ਕਿਉਂਕਿ ਉਸ ਨੂੰ ਫੇਸਬੁੱਕ ਦਾ ਢੱਕਣ ਹੀ ਨਹੀਂ ਮਿਲਿਆ। ਛੇਵੀਂ ਪਹੇਲੀ, ਬਹੁਤ ਜ਼ਿਆਦਾ ਮੀਂਹ ਪੈਂਦਾ ਹੈ, ਉਸ ਕੋਲ ਛਤਰੀ ਨਹੀਂ ਹੈ, ਪਰ ਫਿਰ ਵੀ ਉਸ ਦਾ ਇੱਕ ਵਾਲ ਵੀ ਨਹੀਂ ਗਿੱਲਾ ਹੋਇਆ, ਉਹ ਕਿਵੇਂ ਹੋ ਸਕਦਾ ਹੈ? ਕਿਉਂਕਿ ਉਹ ਆਦਮੀ ਗੰਜਾ ਹੈ। ਸੱਤਵੀਂ ਪਹੇਲੀ, ਦੁਨੀਆ ਦਾ ਸਭ ਤੋਂ ਪਿਆਰਾ ਜੋੜਾ ਕਿਹੜਾ ਹੈ? ਇਸ ਦਾ ਸਹੀ ਜਵਾਬ ਹੈ ਚੱਪਲ ਅਤੇ ਜੋੜੇ। ਇਹ ਦੁਨੀਆ ਦਾ ਸਭ ਤੋਂ ਪਿਆਰਾ ਜੋੜਾ। ਅੱਠਵੀਂ ਪਹੇਲੀ, ਮੈਨੂੰ ਦੱਸੋ ਤੁਸੀਂ ਫੋਨ ਰਾਹੀਂ ਪੈਸੇ ਕਮਾਉਣਾ ਚਾਹੁੰਦੇ ਹੋ?
ਇਸ ਦਾ ਸਹੀ ਜਵਾਬ ਹੈ ਫੋਨ ਨੂੰ ਵੇਚ ਕੇ। ਨੌਵੀਂ ਪਹੇਲੀ, ਇੱਕ ਮਾਂ ਦੇ ਬਹੁਤ ਬੱਚੇ ਹਨ। ਜਿੱਥੇ ਮਾਂ ਜਾਂਦੀ ਹੈ, ਨਾਲ ਹੀ ਬੱਚੇ ਜਾਂਦੇ ਹਨ। ਇਸ ਦਾ ਸਹੀ ਜਵਾਬ ਹੈ ਰੇਲ ਗੱਡੀ ਦੇ ਡੱਬੇ।